ਅੱਜ ਅਕਾਲੀ ਦਲ ਦਾ ਇਹ ਹਾਲ ਹੋ ਗਿਆ ਕਿ ਸਾਡੇ ਜਿਹੜੇ ਵਾਰਡ 'ਚ ਉਹਨਾਂ ਨੂੰ ਇੱਕ ਕੈਂਡੀਡੇਟ ਨਹੀਂ ਮਿਲਿਆ। ਉਹਨਾਂ ਕੋਲ ਇੱਕ ਕੈਂਡੀਡੇਟ ਨਹੀਂ ਸੀਗਾ ਕਿ ਜਿਹੜਾ ਉਹ ਅੱਗੇ ਆ ਕੇ ਅਕਾਲੀ ਦਲ ਨੂੰ ਜਿਹੜਾ ਹੈ ਅੱਗੇ ਲੈ ਕੇ ਆ ਸਕੇ।
ਘੁੰਮਣ ਜੀ ਜਿਹੜੇ ਖੜੇ ਨੇ, ਉਹਨਾਂ ਨੂੰ ਕੋਈ ਵੋਟ ਵੋਟ ਨਹੀਂ ਪੈਣੀ ਆ। ਇੱਕ ਨਾਮ ਲਈ ਚੋਚਲੇਬਾਜ਼ੀ ਲਈ ਖੜਾ ਕੀਤਾ ਗਿਆ ਹੈਗਾ।
ਨਸ਼ਾ ਇਸ ਪਾਰਟੀ ਨੂੰ ਲੈ ਕੇ ਬੈਠ ਗਿਆ, ਕਿਉਂਕਿ ਨਸ਼ੇ ਦੀ ਜਨਨੀ ਸੀ। ਜੋ ਲੋਕੀ ਕਹਿੰਦੇ ਸੀਗੇ ਕਿ ਪੰਜਾਬ ਦੇ ਵਿੱਚ ਨਸ਼ਾ ਆਇਆ, ਅਗਰ ਉਹ ਅਕਾਲੀ ਦਲ ਦੀ ਦੇਣ ਸੀ।
ਜਿੱਤਣ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਇਸ ਟਾਈਮ ਰੁਖ ਹੈ, ਉਹ ਜਿਸ ਤਰ੍ਹਾਂ ਕਿ ਛੋਟੇ ਵੀਰ ਨੇ ਵੀ ਹੁਣ ਦੱਸਿਆ ਕਿ ਉਹ ਬਹੁਤ ਵਧੀਆ ਨਹੀਂ ਹੈ।
ਕੈਂਡੀਡੇਟ ਵੀ ਨੂੰ ਵੀ ਪਤਾ ਹੈ ਕਿ ਮੈਨੂੰ ਮੇਰਾ ਕੀ ਬੇਸ ਹੈ, ਮੈਨੂੰ ਕਿੰਨੀ ਕੁ ਵੋਟਾਂ ਪੈਣੀਆਂ। ਕੋਈ ਪਤਾ ਨਹੀਂ ਇਹਨਾਂ ਦੀ ਜਿਹੜਾ ਕੀ ਕਹਿੰਦੇ ਆ ਜ਼ਮਾਨਤ ਨਾ ਜ਼ਬਤ ਹੋ ਜਾਵੇ।
ਹੁਣ ਪੁੱਛਤਾਛ ਬੱਕਰਾ ਦੀ ਹੈ ਨਹੀਂ, ਅਕਾਲੀ ਦਲ ਨੂੰ ਕੋਈ ਵੀ ਵੋਟ ਵੋਟ ਨਹੀਂ ਪੈਣੀ ਆ। ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ।
ਅਕਾਲੀ ਦਲ ਨੂੰ ਮੇਰੇ ਹਿਸਾਬ ਨਾਲ ਵੋਟਾਂ ਨਹੀਂ ਪੈਣਗੀਆਂ ਸ਼ਹਿਰ ਦੇ ਵਿੱਚ। ਇਹ ਪੰਜ ਤੋਂ ਸੱਤ ਹਜ਼ਾਰ ਵੋਟਾਂ ਹੀ ਲੈ ਕੇ ਜਾਣਗੇ, ਕਿਉਂਕਿ ਅਕਾਲੀ ਦਲ ਦਾ ਸ਼ਹਿਰਾਂ ਦੇ ਵਿੱਚ ਵਜੂਦ ਖਤਮ ਹੋ ਚੁੱਕਾ ਵਾ।
ਅਕਾਲੀ ਦਲ ਦਾ ਕੈਂਡੀਡੇਟ ਦਾ ਨਾਮ ਪਤਾ ਤੁਹਾਨੂੰ?
ਨਹੀਂ ਸਰ, ਨਾ ਅਕਾਲੀ ਦਲ ਦਾ ਪਤਾ ਹੀ ਆਪਾਂ ਨੂੰ ਕੈਂਡੀਡੇਟ ਕਿਹੜਾ ਖੜਾ ਵਾ, ਨਾ ਬੀਜੇਪੀ ਦਾ ਪਤਾ ਵਾ।
ਅਕਾਲੀ ਦਲ ਦਾ ਸਿਸਟਮ ਜੇ ਹੁਣ ਵੀ ਇਹ ਅਕਾਲੀ ਦਲ ਜਿਹੜਾ ਕੋਈ ਕੋਈ ਸਿਸਟਮ ਆਪਣਾ ਸਿੱਧਾ ਨਹੀਂ ਕਰਦਾ ਜਾਂ ਸਿਸਟਮ ਸਹੀ ਨਹੀਂ ਕਰਦੇ, ਤਾਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਨੂੰ ਇਹਦਾ ਜਿਹੜਾ ਸਿਸਟਮ ਉਹ ਭੁਗਤਣਾ, ਖਮਿਆਜਾ ਭੁਗਤਣਾ ਪਏਗਾ।
ਕਿਉਂਕਿ ਇਸ ਇਹ ਏਰੀਏ 'ਚ ਅਕਾਲੀ ਦਲ ਦੀ ਸਿਰਫ ਤੇਰਾਂ ਹਜ਼ਾਰ ਵੋਟ ਹੈ। ਜੇ ਅਸੀਂ ਕਹਿੰਦੇ ਤੇਰਾਂ ਹਜ਼ਾਰ 'ਚ ਉਹਨਾਂ ਨੂੰ ਦਸ ਹਜ਼ਾਰ ਵੀ ਪੈ ਜਾਵੇ ਤਾਂ ਵੀ ਜਿੱਤ ਤਾਂ ਹੈ ਨਹੀਂ ਨੇੜੇ ਉਹਨਾਂ ਨੇੜੇ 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 ਜਿੱਤ ਨੇੜੇ ਨੇੜੇ ਨਹੀਂ ਹੈਗੀ। ਸਿਰਫ ਜਿਹੜੀ ਫਾਈਟ ਹੈ ਸਿਰਫ ਆਸ਼ੂ ਤੇ ਅਰੋੜਾ ਦੀ ਵਿੱਚ ਹੀ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਜਿਮਣੀ ਚੋਣਾਂ ਨੇੜੇ ਆ ਚੁੱਕੀਆਂ ਨੇ, ਉੱਨੀ ਤਰੀਕ ਨੂੰ VOTING ਹੋਣੀ ਹੈ ਅ, ਹਲਕਾ ਵੈਸਟ ਦੇ ਵਿੱਚ, ਤੇ ਗੋਗੀ ਵਾਲੀ ਸੀਟ ਤੇ ਅ, ਜਿਹੜੀਆਂ ਇਹ ਚੋਣਾਂ ਹੋ ਰਹੀਆਂ ਨੇ, ਕਿਉਂਕਿ ਉਹ ਸੀਟ ਖਾਲੀ ਹੋ ਗਈ ਸੀ ਉਹਨਾਂ ਦੀ ਡੈਥ ਤੋਂ ਬਾਅਦ। ਲੋਕਾਂ ਕੋਲੋਂ ਜਾਣਕਾਰੀ ਲੈ ਲੈਂਦੇ ਆ ਵੀ ਅਸੀਂ ਅ, ਇਸ ਜਿਹੜੇ ਜ- ਜਿਮਣੀ ਚੋਣ ਹੋਣ ਵਾਲੇ ਨੇ ਉਹਨਾਂ ਦੇ ਵਿੱਚ ਅਕਾਲੀ ਦਲ ਦੀ ਕੀ ਸਥਿਤੀ ਹੈ। ਰੋਜ਼ ਨਵੇਂ ਮੁੱਦੇ ਤੇ ਗੱਲ ਕਰਦੇ ਆ, ਅੱਜ ਅਕਾਲੀ ਦਲ ਦੇ ਮੁੱਦੇ ਤੇ ਗੱਲ ਕਰਾਂਗੇ ਵੀ ਕੀ ਇਹ ਕਿੰਨੀਆਂ ਕੁ ਵੋਟਾਂ ਜਿਹੜੀਆਂ ਹੈਗੀਆਂ ਵਾ ਉਹ ਅਕਾਲੀ ਦਲ ਨੂੰ ਪੈ ਸਕਦੀਆਂ। ਆ ਸਰ, ਕੀ ਲੱਗਦਾ ਜਿਮਨੀ ਚੋਣਾਂ ਉੱਨੀ ਤਰੀਕ ਨੂੰ ਹੋਣ ਜਾ ਰਹੀਆਂ ਨੇ ਤੇ ਅ, ਅਕਾਲੀ ਦਲ ਦੀ ਕੀ ਸਥਿਤੀ ਲੱਗਦੀ ਹੈ ਇਸ ਅ, ਜਿਮ- ਜਿਮਨੀ ਚੋਣਾਂ 'ਚ? ਕੀ ਲੱਗਦਾ ਵੀ ਸੀਟ ਕੱਢ ਕੇ ਲੈ ਜੂ ਇਹ?
ਦੇਖੋ ਜੀ, ਅਕਾਲੀ ਦਲ ਪਹਿਲਾਂ ਕਾਫੀ ਸਮੇਂ ਜੋ ਵੱਡੇ ਬਾਦਲ ਸਾਹਿਬ ਸੀਐਮ ਸਾਹਿਬ ਸੀਗੇ ਤੇ ਲੋਕਾਂ ਦੇ 'ਚ ਪਕੜ ਵਧੀਆ ਸੀ, ਵਰਕਰਾਂ ਦੀ ਪੁੱਛਤਾਛ ਸੀ। ਤੇ ਜਦੋਂ ਬਾਦਲ ਸਾਹਿਬ ਡੈਥ ਹੋ ਗਈ ਉਹਨਾਂ ਦੀ, ਉਸ ਤੋਂ ਬਾਅਦ ਕਾਫੀ ਜਿਹੜੇ ਸੁਖਬੀਰ ਬਾਦਲ ਨੂੰ ਲੋਕ ਪਸੰਦ ਨਹੀਂ ਕਰਦੇ ਜੋ ਵੱਡੇ ਬਾਦਲ ਸਾਹਿਬ ਨੂੰ ਪਸੰਦ ਕਰਦੇ ਸੀ। ਤੇ ਜਿਹੜੀ ਜਿਮਨੀ ਚੋਣ ਦੀ ਕਰੀ, ਘੁੰਮਣ ਜੀ ਜਿਹੜੇ ਖੜੇ ਨੇ, ਉਹਨਾਂ ਨੂੰ ਕੋਈ ਵੋਟ ਵੋਟ ਨਹੀਂ ਪੈਣੀ ਆ। ਇੱਕ ਨਾਮ ਲਈ ਚੋਚਲੇਬਾਜ਼ੀ ਲਈ ਖੜਾ ਕੀਤਾ ਗਿਆ ਹੈਗਾ।
ਕੀ ਲੱਗਦਾ ਵੀ ਇਹ ਖਾਨਾ ਪੂਰਤੀ ਕੀਤੀ ਗਈ ਹੈ, ਕਿਉਂਕਿ ਘੁੰਮਣ ਸਾਹਿਬ ਨੂੰ ਜਿਹੜੀ ਇਹਨਾਂ ਨੇ ਅ, ਟਿਕਟ ਦਿੱਤੀ ਆ ਅ, ਜਿਮਨੀ ਚੋਣਾਂ ਦੇ ਵਿੱਚ ਅ, ਹਲਕਾ ਵੈਸਟ ਦੇ ਵਿੱਚੋਂ, ਕਿਉਂਕਿ ਖਾਨਾ ਪੂਰਤੀ ਦਾ ਹੀ ਮਤਲਬ ਹੈ, ਕਿਉਂਕਿ ਹੋਰ ਵੀ ਬੜੇ ਵੱਡੇ ਵੱਡੇ ਦਿੱਗਜ ਪਏ ਸੀਗੇ ਇਹਨਾਂ ਕੋਲ, ਪਾਰਟੀ ਦੇ ਚਿਹਰੇ ਪਏ ਸੀਗੇ, ਪਰ ਰਸੂਖ ਨਾ ਹੋਣ ਕਰਕੇ ਸਿਰਫ ਇਹ ਇਹਨਾਂ ਨੇ ਖਾਨਾ ਪੂਰਤੀ ਕੀਤੀ ਗਈ ਇਹਨਾਂ ਨੂੰ ਟਿਕਟ ਦੇ ਕੇ ਘੁੰਮਣ ਸਾਹਿਬ ਨੂੰ?
ਤੁਹਾਨੂੰ ਪਹਿਲਾਂ ਵੀ ਮੈਂ ਕਿਹਾ, ਹੁਣ ਵੀ ਉਹੀ ਕਹਿਣਾ, ਜੋ ਵੱਡੇ ਸੀਐਮ ਸਾਹਿਬ ਸੀਗੇ ਉਦੋਂ ਅਕਾਲੀ ਦਲ ਦੀ ਪਕੜ ਸੀਗੀ, ਵੋਟਰ ਵੀ ਜੁੜੇ ਸੀ, ਸਪੋਰਟਰ ਵੀ ਜੁੜੇ ਸੀ, ਆਮ ਵਰਕਰ ਵੀ ਪੁੱਛਤਾਛ ਹੁੰਦੀ ਸੀ। ਹੁਣ ਪੁੱਛਤਾਛ ਵਰਕਰਾਂ ਦੀ ਹੈ ਨਹੀਂ, ਅਕਾਲੀ ਦਲ ਨੂੰ ਕੋਈ ਵੀ ਵੋਟ ਵੋਟ ਨਹੀਂ ਪੈਣੀ ਆ। ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ।
ਮੈਂ ਪਿੱਛੇ ਯੂਥ ਅਕਾਲੀ ਦਲ ਦਾ ਪ੍ਰਧਾਨ ਰਿਹਾ, ਬੜੇ ਲੰਬੇ ਸਮੇਂ ਤੋਂ ਅਕਾਲੀ ਦਲ ਦੀ ਮੈਂ ਸੇਵਾ ਕੀਤੀ ਹੈ, ਮਗਰ ਅੱਜ ਅਕਾਲੀ ਦਲ ਦਾ ਇਹ ਹਾਲ ਹੋ ਗਿਆ ਕਿ ਸਾਡੇ ਜਿਹੜੇ ਵਾਰਡ 'ਚ ਉਹਨਾਂ ਨੂੰ ਇੱਕ ਕੈਂਡੀਡੇਟ ਨਹੀਂ ਮਿਲਿਆ। ਉਹਨਾਂ ਕੋਲ ਇੱਕ ਕੈਂਡੀਡੇਟ ਨਹੀਂ ਸੀਗਾ ਕਿ ਜਿਹੜਾ ਉਹ ਅੱਗੇ ਆ ਕੇ ਅਕਾਲੀ ਦਲ ਨੂੰ ਜਿਹੜਾ ਹੈ ਅੱਗੇ ਲੈ ਕੇ ਆ ਸਕੇ। ਤੇ ਅੱਜ ਜਿੰਨੇ ਵੀ ਅਕਾਲੀ ਦਲ ਦੇ ਸ਼ਹਿਰੀ ਮਤਲਬ ਕਿ ਹੈਗੇ ਆ ਵਰਕਰ, ਉਹ ਸਾਰੇ ਆਪਣੇ ਘਰਾਂ 'ਚ ਬਹਿ ਗਏ ਨੇ ਕਿਉਂਕਿ ਉਹਨਾਂ ਨੂੰ ਬਣਦਾ ਮਾਨ ਨਹੀਂ ਮਿਲਿਆ।
ਅਕਾਲੀ ਦਲ ਕੋਲ ਤਾਂ ਕੈਂਡੀਡੇਟ ਹੈਗਾ ਨਾ, ਪਰਉਪਕਾਰ ਸਿੰਘ ਘੁੰਮਣ ਹੈਗਾ ਵਾ।
ਉਹ ਤਾਂ ਸਿਰਫ ਚਿਹਰਾ ਅੱਗੇ ਕਰਤਾ ਹੈ ਜੀ ਉਹਨਾਂ ਨੇ। ਕੈਂਡੀਡੇਟ ਵੀ ਨੂੰ ਵੀ ਪਤਾ ਹੈ ਕਿ ਮੈਨੂੰ ਮੇਰਾ ਕੀ ਬੇਸ ਹੈ, ਮੈਨੂੰ ਕਿੰਨੀ ਕੁ ਵੋਟਾਂ ਪੈਣੀਆਂ। ਕੋਈ ਪਤਾ ਨਹੀਂ ਇਹਨਾਂ ਦੀ ਜਿਹੜਾ ਕੀ ਕਹਿੰਦੇ ਆ ਜ਼ਮਾਨਤ ਨਾ ਜ਼ਬਤ ਹੋ ਜਾਵੇ, ਜਿਸ ਹਿਸਾਬ ਨਾਲ ਅਕਾਲੀ ਦਲ ਦਾ ਮਾਹੌਲ ਹੈ, ਚਾਹੇ ਪਿੰਡਾਂ 'ਚ ਹੋਵੇ ਚਾਹੇ ਸ਼ਹਿਰਾਂ 'ਚ ਹੋਵੇ, ਇਹਨਾਂ ਦੀ ਗਿਣਤੀ ਜ਼ੀਰੋ ਵੀ ਨਹੀਂ ਰਹੀ, ਹੁਣ ਮਾਈਨਸ 'ਚ ਚਲੀ ਗਈ ਹੈ, ਚਾਹੇ ਯੂਥ ਦੇ ਅੰਦਰ ਹੋਵੇ ਚਾਹੇ ਉਹ ਬਜ਼ੁਰਗਾਂ ਦੇ ਅੰਦਰ ਹੋਵੇ। ਨਾ ਇਹਨਾਂ ਨੇ ਅੱਜ ਤੱਕ ਰੋਜ਼ਗਾਰ ਲਈ ਕੰਮ ਕੀਤਾ, ਨਾ ਨਸ਼ੇ ਲਈ ਕੰਮ ਕੀਤਾ। ਇਹਨਾਂ ਨੇ ਜੋ ਵੀ ਕੰਮ ਕੀਤਾ ਸਿਰਫ ਆਪਣੇ ਆਪਣੇ ਪੈਸੇ ਬਣਾਉਣ ਲਈ ਕੰਮ ਕੀਤਾ।
ਬਾਈ ਜੀ, ਕੀ ਨਾਮ ਹੈ?
ਸੋਨੂ ਛਿੱਬਾ ਜੀ।
ਆ ਛਿੱਬਾ ਜੀ, ਇਹ ਦੱਸੋ ਵੀ ਅਕਾਲੀ ਦਲ ਦਾ ਕੀ ਰਸੂਖ ਹੈਗਾ ਆ? ਹੁਣ ਉੱਨੀ ਤਰੀਕ ਨੂੰ VOTING ਹੋਣ ਜਾ ਰਹੀ ਹੈ ਹਲਕਾ ਵੈਸਟ ਦੇ ਵਿੱਚ, ਕਿੰਨੀਆਂ ਕੁ ਵੋਟਾਂ ਲੈ ਜਾਊਗਾ ਅਕਾਲੀ ਦਲ?
ਭੰਡਾਰੀ ਸਾਹਿਬ, ਇਦਾਂ ਇਹ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਨੇ ਵੈਸਟ ਕੰਸਟੀਚੁਐਂਸੀ ਦੇ ਵਿੱਚ, ਦੇਖੋ ਇਹਦਾ ਆਮ ਪਬਲਿਕ ਨੂੰ ਲੁਧਿਆਣੇ ਦੇ ਵਿੱਚ ਅਗਰ ਦੇਖੋ, ਹੁਣ ਸਾਡਾ ਆਈ ਬਲਾਕ ਦੇ ਵਿੱਚ ਆਫਿਸ ਆ ਸਰਾਭਾ ਨਗਰ ਦੇ ਵਿੱਚ, ਰਹਿੰਦੇ ਅਸੀਂ ਸੈਂਟਰਲ ਦੇ ਵਿੱਚ ਆ, ਕੋਈ ਇਹਨਾਂ ਆਮ ਲੋਕਾਂ ਨੂੰ ਇਹਦਾ ਕੋਈ ਫਰਕ ਨਹੀਂ ਪੈਂਦਾ ਜੀ। ਦੇਖੋ ਜਿਹੜਾ ਇਹ ਇਲੈਕਸ਼ਨ ਹੋਣਾ, ਅਕਾਲੀ ਦਲ ਨੂੰ ਮੇਰੇ ਹਿਸਾਬ ਨਾਲ ਵੋਟਾਂ ਨਹੀਂ ਪੈਣਗੀਆਂ ਸ਼ਹਿਰ ਦੇ ਵਿੱਚ, ਇਹ ਪੰਜ ਤੋਂ ਸੱਤ ਹਜ਼ਾਰ ਵੋਟਾਂ ਹੀ ਲੈ ਕੇ ਜਾਣਗੇ, ਕਿਉਂਕਿ ਅਕਾਲੀ ਦਲ ਦਾ ਸ਼ਹਿਰਾਂ ਦੇ ਵਿੱਚ ਵਜੂਦ ਖਤਮ ਹੋ ਚੁੱਕਾ ਵਾ, ਕਿਉਂਕਿ ਵੱਡੇ ਬਾਦਲ ਸਾਹਿਬ ਸੀਗੇ ਆਪਣਾ, ਉਹਨਾਂ ਦੇ ਕਰਕੇ ਪਾਰਟੀ ਚੱਲਦੀ ਪਈ ਸੀਗੀ, ਲੇਕਿਨ ਅਕਾਲੀ ਦਲ ਦਾ ਇਸ ਵੇਲੇ ਜਨਾਧਾਰ ਘਟਿਆ ਹੋਇਆ ਹੈ। ਔਰ ਅਗਰ ਆਪਾਂ ਜਨਾਧਾਰ ਦੀ ਗੱਲ ਕਰਾਂਗੇ ਤਾਂ ਬੀਜੇਪੀ ਦਾ ਵੀ ਕੋਈ ਬਹੁਤਾ ਉੱਥੇ ਲੁਧਿਆਣੇ ਦੇ ਵਿੱਚ ਰਸੂਖ ਹੈ ਨਹੀਂ। ਕਾਰਨ ਕੀ ਹੈ ਕਿ ਅਕਾਲੀ ਦਲ ਪਹਿਲਾਂ ਕਿਸੇ ਵੇਲੇ ਬਾਦਲ ਸਾਹਿਬ ਦੇ ਵੇਲੇ ਸੀ, ਨਸ਼ਾ ਇਸ ਪਾਰਟੀ ਨੂੰ ਲੈ ਕੇ ਬੈਠ ਗਿਆ, ਕਿਉਂਕਿ ਨਸ਼ੇ ਦੀ ਜਨਨੀ ਸੀ। ਜੋ ਲੋਕੀ ਕਹਿੰਦੇ ਸੀਗੇ ਕਿ ਪੰਜਾਬ ਦੇ ਵਿੱਚ ਨਸ਼ਾ ਆਇਆ, ਅਗਰ ਉਹ ਅਕਾਲੀ ਦਲ ਦੀ ਹੀ ਦੇਣ ਸੀ।
ਬਾਈ ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਰਕੇਸ਼ਪੁਰੀ ਹੈ ਜੀ।
ਹਾਂਜੀ ਰਕੇਸ਼ ਸਰ, ਆ ਜਿਮਨੀ ਚੋਣਾਂ ਹੋ ਰਹੀਆਂ, ਪਤਾ ਤੁਹਾਨੂੰ?
ਜੀ ਸਰ, ਪਤਾ ਜੀ।
ਕਿੰਨੀ ਤਰੀਕ ਨੂੰ ਹੋ ਰਹੀਆਂ ਪਤਾ?
ਇਹ ਉੱਨੀ ਤਰੀਕ ਨੂੰ ਹੋ ਰਹੀ ਹੈ ਜੀ।
ਉੱਨੀ ਤਰੀਕ ਨੂੰ ਹੋ ਰਹੀਆਂ ਤੇ ਅਕਾਲੀ ਦਲ ਦਾ ਕੈਂਡੀਡੇਟ ਦਾ ਨਾਮ ਪਤਾ ਤੁਹਾਨੂੰ?
ਨਹੀਂ ਸਰ, ਨਾ ਅਕਾਲੀ ਦਲ ਦਾ ਪਤਾ ਹੀ ਆਪਾਂ ਨੂੰ ਕੈਂਡੀਡੇਟ ਕਿਹੜਾ ਖੜਾ ਵਾ, ਨਾ ਬੀਜੇਪੀ ਦਾ ਪਤਾ ਵਾ, ਤੇ ਅਕਾਲੀ ਦਲ ਦਾ ਸਰ ਵਜੂਦ ਹੀ ਕੁਝ ਨਹੀਂ ਹੈਗਾ ਜੀ।
ਅਕਾਲੀ ਦਲ ਪਹਿਲੀ ਗੱਲ ਤਾਂ ਨਾਮ ਹੀ ਨਹੀਂ ਪਤਾ।
ਸਰ, ਇਹਨਾਂ ਦਾ ਕੈਂਡੀਡੇਟ ਦਾ ਹੀ ਨਾਮ ਪਤਾ। ਜਦੋਂ ਵੱਡੇ ਬਾਦਲ ਸਾਹਿਬ ਹੁੰਦੇ ਸੀਗੇ, ਉਹ ਨਾਲ ਜੁੜੇ ਹੋਏ ਸੀ ਸਾਰੀ ਸੰਸਥਾ, ਤੇ ਬੀਜੇਪੀ ਅਗਰ ਜੇ ਇਕੱਠੀ ਹੋ ਕੇ ਲੜਦੀ ਇਹਨਾਂ ਦੇ ਨਾਲ ਤਾਂ ਸ਼ਾਇਦ ਸੀਟ ਕੱਢ ਜਾਂਦੇ, ਤੇ ਇਸ ਕਰਕੇ ਜੋ ਲੜਾਈ ਹੈਗੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਹੈਗੀ ਆ।
ਜਿਮਨੀ ਚੋਣਾਂ ਹੋ ਰਹੀਆਂ ਨੇ ਆਪਣੇ ਹਲਕਾ ਵੈਸਟ ਦੇ ਵਿੱਚ, ਤੇ ਕੀ ਲੱਗਦਾ ਵਾ ਕਿ ਕੀ ਕੰਡੀਸ਼ਨ ਰਹੇਗੀ, ਅਕਾਲੀ ਦਲ ਦੀ ਕੀ ਕੰਡੀਸ਼ਨ ਰਹੇਗੀ ਜਾਂ ਹੋਰ ਕਿਸੇ ਪਾਰਟੀ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਅਕਾਲੀ ਦਲ ਦਾ ਵੀ ਕੰਡੀਸ਼ਨ ਕੋਈ ਜ਼ਿਆਦਾ ਵਧੀਆ ਨਹੀਂ ਲੱਗਦੀ ਮੈਨੂੰ। ਬਾਕੀ ਜਿਹੜੇ ਆਲੇ ਦੁਆਲੇ ਦੇ ਪਿੰਡ ਹੈ, ਉਸ 'ਚ ਅਕਾਲੀਆਂ ਦਾ ਜ਼ੋਰ ਹੈਗਾ ਹੀ ਹੈ। ਤਾਂ ਸੋ ਸ਼ਹਿਰ ਦੇ ਵਿੱਚ ਮਿਲਵਾ ਜੁਲਵਾ ਹੀ ਰਿਸਪੌਂਸ ਮਿਲਣਾ ਉਹਨਾਂ ਨੂੰ। ਮਿਸਟਰ ਘੁੰਮਣ ਜੀ ਖੜ੍ਹੇ ਨੇ ਐਡਵੋਕੇਟ ਆਪਣੇ, ਅਤੇ ਦੇਖੋ ਉਹਨਾਂ ਦਾ ਵੀ ਕੀ ਜ਼ੋਰ ਲਾਉਂਦੇ ਨੇ, ਹਿੰਦੂ ਵੋਟਰ 'ਤੇ ਕੀ ਜ਼ੋਰ ਲੱਗਦਾ, ਮਤਲਬ ਸਿੱਖ ਵੋਟ ਦੇ ਉੱਤੇ ਕੀ ਜ਼ੋਰ ਲੱਗਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ।
ਸਰ, ਜਿਮਨੀ ਚੋਣਾਂ ਆ ਰਹੀਆਂ ਨੇ ਉੱਨੀ ਤਰੀਕ ਨੂੰ, ਤੇ ਅਕਾਲੀ ਦਲ ਦੀ ਕੀ ਕੰਡੀਸ਼ਨ ਹੈ?
ਸਰ ਦੇਖੋ ਜੀ, ਸਹੀ ਮਾਇਨੇ ਦੇ ਵਿੱਚ ਤਾਂ ਜਿਹੜਾ ਮੇਨ ਹੈਗਾ ਆਪਣਾ ਕਾਂਗਰਸ ਔਰ ਆਪ ਦੇ ਵਿੱਚ ਹੀ ਹੋਣਾ ਮੇਨ ਦਾ ਜਿਹੜਾ ਮੁਕਾਬਲਾ ਹੈਗਾ, ਅਤੇ ਬੀ ਜੇ ਪੀ ਨੇ ਥੋੜ੍ਹਾ ਕੁ ਲੇਟ ਕਰਤਾ। ਬਾਕੀ ਇਹ ਹੈਗਾ ਕਿ ਬੀ ਜੇ ਪੀ ਪੂਰੀ ਇਹਨਾਂ ਨੂੰ ਟੱਕਰ ਦਊਗੀ, ਐਸੀ ਗੱਲ ਨਹੀਂ ਹੈ।
ਅਕਾਲੀ ਦਲ ਦੀ ਕੀ ਕੰਡੀਸ਼ਨ?
ਸਰ, ਉਹਦੇ ਬਾਰੇ ਕੁਛ ਕਮੈਂਟ ਕਰਨਾ ਮੁਸ਼ਕਿਲ ਆ ਹਜੇ।
ਕੀ ਲੱਗਦਾ ਵੀ ਅਕਾਲੀ ਦਲ ਸੀਟ ਕੱਢ ਕੇ ਲੈ ਜਾਊਗਾ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ ਹਲਕਾ ਵੈਸਟ ਦੇ ਵਿੱਚ?
ਅਕਾਲੀ ਦਲ ਤਾਂ ਦੇਖੋ ਜੀ ਸੀਟ ਤਾਂ ਨਹੀਂ ਹਲੇ ਕੱਢਦਾ, ਪਰ ਪਰ ਕੌਰ ਸਿੰਘ ਘੁੰਮਣ ਜੋ ਵੀ ਨਾਮ ਹੈ ਨਾਮ, ਚਲੋ ਉਹ ਬੰਦੇ ਠੀਕ ਨੇ, ਵਧੀਆ ਨੇ। ਉਹਨਾਂ ਨੇ ਜਿਵੇਂ ਦਿਲਰੋਜ਼ ਕੁੜੀ ਦਾ ਕੇਸ ਵੀ ਲੜਿਆ ਸੀਗਾ, ਉਹਨੂੰ ਫਾਂਸੀ ਤੱਕ ਵੀ ਬਚਾਇਆ। ਉਹ ਇੱਕ ਮਤਲਬ ਅਲੱਗ ਚੀਜ਼ ਐਡਵੋਕੇਟ, ਇਹ ਸਿਆਸਤ ਅਲੱਗ ਚੀਜ਼ ਹੈ ਉਹਨਾਂ, ਪਰ ਬੰਦੇ ਬਹੁਤ ਵਧੀਆ ਨੇ। ਪਰ ਜੇ ਕਹੀਏ ਕਿ ਅਕਾਲੀ ਦਲ ਦੇ ਆਧਾਰ 'ਤੇ ਸੀਟ ਕੱਢਣੀ ਉਹ ਮੁਸ਼ਕਲ ਹਲੇ, ਅਤੇ ਟਾਕਰਾ ਦੋ ਬੰਦਿਆਂ ਦਾ ਹੀ ਹੈ, ਅਰੋੜਾ ਜੀ ਅਤੇ ਆਸ਼ੂ ਜੀ ਦਾ।
ਕੀ ਲੱਗਦਾ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਸੀਟ ਕੱਢ ਕੇ ਲੈ ਜਾਏਗੀ, ਕਿਉਂਕਿ ਇਹਨਾਂ ਦਾ ਜਿਹੜਾ ਕੈਂਡੀਡੇਟ ਆ ਉਹ ਹੈਗਾ ਵਾ ਅ, ਪਰਉਪਕਾਰ ਸਿੰਘ ਘੁੰਮਣ ਤੇ ਐਡਵੋਕੇਟ ਹੈ, ਦਿਲਰੋਜ਼ ਵਾਲੇ ਕੇਸ ਦੇ ਵਿੱਚ ਇਹਨਾਂ ਨੇ ਆਰੋਪੀਆਂ ਨੂੰ ਸਜ਼ਾ ਦਵਾਈ ਸੀਗੀ, ਤੇ ਕੀ ਲੱਗਦਾ ਹੈ ਵੀ ਇਹ ਸੀਟ ਕੱਢ ਕੇ ਲੈ ਜਾਣਗੇ ਜਾਂ ਅ, ਅਕਾਲੀ ਦਲ ਸਿਰਫ ਵਰਤ ਕੇ ਹੀ ਇਹਨਾਂ ਨੂੰ ਛੱਡ ਦੇਗੀ? ਕਿਉਂਕਿ ਇਹਨਾਂ ਨੇ ਮਨਪ੍ਰੀਤ ਅਯਾਲੀ ਨੂੰ ਵੀ ਅਕਾਲੀ ਦਲ ਨੇ ਵਰਤ ਲਿਆ, ਉਸ ਤੋਂ ਬਾਅਦ ਅ, ਆਪਣਾ ਐਮਐਲਏ ਵੀ ਬਣੇ ਰਹੇ ਆ ਇਹ, ਤੇ ਉਸ ਤੋਂ ਬਾਅਦ ਇਹਨਾਂ ਨੂੰ ਵਰਤ ਕੇ ਇੱਕ ਸਾਈਡ ਤੇ ਲਾਤਾ ਖੁੱਡੇ ਲਾਈਨ। ਕੀ ਲੱਗਦਾ ਵੀ ਇਹਨਾਂ ਨੇ ਇੱਕ ਅ, ਮਗਰੋਂ ਲਾਹਣ ਵਾਲੀ ਗੱਲ ਕੀਤੀ ਹੈ, ਕਿਉਂਕਿ ਇਹ ਬੜੀ ਫਸਵੀਂ ਟੱਕਰ ਹੋਣ ਵਾਲੀ ਹੈ ਜਿਮਨੀ ਚੋਣ ਦੀ?
ਦੇਖੋ ਜੀ, ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਪਰਕ ਪਰਉਪਕਾਰ ਸਿੰਘ ਘੁੰਮਣ ਜਿਹੜੇ ਨੇ, ਜੇ ਇਹਨਾਂ ਦੀ ਸ਼ਖਸੀਅਤ ਦੀ ਗੱਲ ਕਰੀਏ ਤਾਂ ਇਹ ਸ਼ਖਸੀਅਤ ਵਾਕਈ ਬਹੁਤ ਇਹਨਾਂ ਨੇ ਵਧੀਆ ਚੁਣੀ ਹੈ, ਕੈਂਡੀਡੇਟ ਬਹੁਤ ਵਧੀਆ ਨੇ। ਪਰ ਜੇ ਆਪਾਂ ਜਿੱਤਣ ਦੀ, ਜੇ ਆਪਾਂ ਨੂੰ ਸਵਾਲ ਜਿੱਤਣ ਦਾ ਵਾ, ਜਿੱਤਣ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਇਸ ਟਾਈਮ ਰੁਖ ਹੈ, ਉਹ ਜਿਸ ਤਰ੍ਹਾਂ ਕਿ ਛੋਟੇ ਵੀਰ ਨੇ ਵੀ ਹੁਣ ਦੱਸਿਆ ਕਿ ਉਹ ਬਹੁਤ ਵਧੀਆ ਨਹੀਂ ਹੈ। ਉਹ ਵਧੀਆ ਕਿਉਂ ਨਹੀਂ ਹੈ? ਉਹ ਵਧੀਆ ਕਿਉਂ ਨਹੀਂ ਹੈ ਕਿ ਵਰਕਰਾਂ ਦੀ ਸੁਣਵਾਈ ਨਹੀਂ ਹੈ। ਮੈਂ ਦਸ ਤੋਂ ਪੰਦਰਾਂ ਸਾਲ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਦੀ ਸਪੋਰਟ ਕੀਤੀ ਹੈ, ਹਰ ਹਰ ਫੰਕਸ਼ਨ ਇਹਨਾਂ ਦਾ ਅਟੈਂਡ ਕੀਤਾ ਹੈ, ਹਰ ਰੈਲੀਆਂ ਦੇ ਵਿੱਚ ਇਹਨਾਂ ਦੇ ਨਾਲ ਸਪੋਰਟ ਕੀਤੀ ਹੈ। ਪਰ ਕਿਸੇ ਕਾਰਨਾਂ ਕਰਕੇ ਵੀ ਕਹਿ ਲਓ ਵੀ ਹਰ ਬੰਦੇ ਦਾ ਕਿਤੇ ਕਿਤੇ ਮਨ ਖੱਟਾ ਹੁੰਦਾ ਜਾਂ ਕਿਸੇ ਨੂੰ ਲੱਗਦਾ ਵੀ ਇਹ ਯਾਰ ਇਹ ਇਹ ਵਰਕਰ ਦੀ ਸੁਣਵਾਈ ਨਹੀਂ ਕਰਦੇ ਜਾਂ ਵਰਕਰ ਦਾ ਵਰਕਰ ਦੀ ਪੁੱਛ-ਗਿੱਛ ਨਹੀਂ ਕਰਦੇ ਜਾਂ ਵਰਕਰ ਨੂੰ ਇਹ ਸਮਝਦੇ ਕੁਛ ਨਹੀਂ ਹੈਗੇ। ਵਰਕਰ ਸਿਰਫ ਉਸ ਵਾਸਤੇ ਹੈ ਕਿ ਜਦੋਂ ਰੈਲੀਆਂ ਹੈਗੀਆਂ ਉਦੋਂ ਫੋਨ ਕਰ ਦਿਓ, ਦੁਬਾਰਾ ਇਹਨਾਂ ਦੀ ਕੋਈ ਲੋੜ ਨਹੀਂ ਹੈ, ਦੁਬਾਰਾ ਇਹਨਾਂ ਦਾ ਕੋਈ ਵਾਸਤਾ ਨਹੀਂ ਹੈ। ਪਾਰਟੀ ਉਹੀ ਕਾਮਯਾਬ ਹੈ, ਪਾਰਟੀ ਉਹੀ ਚੱਲਦੀ ਹੈ ਜਿਹੜੀ ਵਰਕਰ ਨੂੰ ਪੂਰਾ ਦਾ ਪੂਰਾ ਮਾਨ ਸਨਮਾਨ ਦੇਵੇ। ਇਹ ਨਹੀਂ ਹੈ ਵੀ ਇਕੱਲਾ ਰੈਲੀਆਂ ਉੱਤੇ ਉਹਨਾਂ ਦੀ ਲੋੜ ਪੈਣੀ ਤੇ ਰੈਲੀਆਂ ਤੇ ਪਹੁੰਚ ਜਾਵੇ ਉਹਨਾਂ ਨੂੰ, ਤੇ ਅੱਗੇ ਪਿੱਛੇ ਉਹਨਾਂ ਨੂੰ ਕੋਈ ਪੁੱਛੇ ਕਿਛੇ ਨਾ, ਠੀਕ ਹੈ ਨਾ। ਇਹ ਇਹ ਸਿਸਟਮ ਨਹੀਂ ਹੋਣਾ ਚਾਹੀਦਾ, ਸਿਸਟਮ ਇਹ ਖਰਾਬ ਹੈ ਅਕਾਲੀ ਦਲ ਦਾ ਸਿਸਟਮ। ਜੇ ਹੁਣ ਵੀ ਇਹ ਅਕਾਲੀ ਦਲ ਜਿਹੜਾ ਕੋਈ ਕੋਈ ਸਿਸਟਮ ਆਪਣਾ ਸਿੱਧਾ ਨਹੀਂ ਕਰਦਾ ਜਾਂ ਸਿਸਟਮ ਸਹੀ ਨਹੀਂ ਕਰਦੇ, ਤਾਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਨੂੰ ਇਹਦਾ ਜਿਹੜਾ ਸਿਸਟਮ ਉਹ ਭੁਗਤਣਾ ਪਏ, ਖਮਿਆਜਾ ਭੁਗਤਣਾ ਪਏਗਾ।
ਖਮਿਆਜਾ ਭੁਗਤਣਾ। ਕਿੰਨੀ ਕੁ ਵੋਟ ਲੈ ਜਾਓਗੇ ਫਿਰ ਵੀ ਅਕਾਲੀ ਦਲ?
ਦੇਖੋ ਜੀ, ਅਕਾਲੀ ਦਲ ਜਿਹੜੀ ਪਰ ਪਾਰ ਸਿੰਘ ਘੁੰਮਣ ਦੀ ਸ਼ਖਸੀਅਤ ਦੇ ਉਹਨਾਂ ਦੇ ਹਿਸਾਬ ਨਾਲ ਜੇ ਕੋਈ ਵੋਟ ਪੈ ਜੇ ਪੈ ਜੇ, ਪਰ ਇੱਕ ਜਿੱਤਣ ਦਾ ਮਸਲਾ ਤੇ ਜਿੱਤ ਨਹੀਂ ਸਕਦੇ। ਜਿੱਤਣ ਦਾ
ਅਕਾਲੀ ਦਲ ਨੂੰ ਨਹੀਂ, ਇੱਕ ਸ਼ਖਸੀਅਤ ਨੂੰ ਵੋਟ ਪੈ ਸਕਦੀ ਹੈ ਪਰ ਅਕ- ਪਾਰਟੀ ਨੂੰ।
ਸ਼ਖਸੀਅਤ ਨੂੰ ਪੈ ਸਕਦੀ ਹੈ, ਪਾਰਟੀ ਨੂੰ ਵੀ ਕੁਝ ਵੋਟ ਪੈ ਸਕਦੀ ਹੈ, ਪਰ ਆਪਾਂ ਜੇ ਜਿੱਤਣ ਦੀ ਗੱਲ ਕਰੀਏ, ਜਿੱਤਣ ਦਾ ਮੁਕਾਬਲਾ ਜਿਹੜਾ ਕਿ ਉਹ ਦੋ ਹੀ ਪਾਰਟੀਆਂ ਦੇ ਵਿੱਚ ਜਿਹੜਾ ਮੈਨੂੰ ਨਜ਼ਰ ਆ ਰਿਹਾ, ਉਹ ਆਸ਼ੂ ਜੀ ਔਰ ਜਿਹੜੀ ਸਰਕਾਰ ਆਪਣਾ ਸੰਜੀਵ ਅਰੋੜਾ ਜੀ ਦੇ ਵਿੱਚ ਹੀ।
ਠੀਕ ਹੈ ਜੀ, ਧੰਨਵਾਦ। ਸਰ, ਕੀ ਨਾਮ ਹੈ?
ਰੂਬਲ ਟਲ ਜੀ।
ਅ, ਰੂਬਲ ਜੀ, ਇਹ ਦੱਸੋ ਵੀ ਹੁਣ ਅਕਾਲੀ ਦਲ ਅ, ਵੀ ਨੇ ਆਪਣਾ ਜਿਹੜਾ ਕੈਂਡੀਡੇਟ ਖੜਾ ਕੀਤਾ ਆ ਘੁੰਮਣ ਐਡਵੋਕੇਟ ਨੇ, ਤੇ ਕੀ ਲੱਗਦਾ ਵੀ ਉਹ ਅ, ਕੱਢ ਜਾਣਗੇ ਸੀਟ ਆਪਣੀ?
ਦੇਖੋ ਜੀ, ਅਕਾਲੀ ਦਲ ਸੀਟ ਕੱਢਣੀ ਤਾਂ ਨਾ ਸੌਖੀ ਹੈ, ਜੋ ਮਰਜ਼ੀ ਹੈ। ਚਲੋ ਜੇ ਆਪਾਂ ਪਿਛਲੇ ਦਸ ਸਾਲਾਂ ਚਲੀਏ, ਜੋ ਅਕਾਲੀ ਦਲ ਨੇ ਕੰਮ ਕੀਤੇ ਉਹ ਕਿਸੇ ਸਰਕਾਰ ਨੇ ਨਹੀਂ ਇਸ ਤਰ੍ਹਾਂ ਕੀਤੇ। ਜੋ ਇਹਨਾਂ ਨੇ ਬ੍ਰਿਜ ਬਣਾਏ ਆ, ਪੁਲ ਸਾਰੇ ਨੇ, ਸੜਕਾਂ ਸਾਰੇ, ਜੋ ਵੀ ਮੈਦਾਨ ਹੈ ਬਠਿੰਡਾ ਦੇਖ ਲਓ ਕਿੰਨਾ ਵਧੀਆ ਬਣਾ ਦਿੱਤਾ, ਜੋ ਬਣਾਇਆ ਅਕਾਲੀ ਦਲ ਨੇ ਹੀ ਬਣਾਇਆ ਵਾ ਅਸੀਂ ਕਹਿ ਦਈਏ। ਪਰ ਹੁਣ ਜੇ ਇਹਨਾਂ ਦਾ ਪਿਛੋਕੜ ਹੀ ਖਰਾਬ ਹੋ ਚੁੱਕਾ ਹੈ, ਵੱਡੇ ਬਾਦਲ ਸਾਹਿਬ ਨਹੀਂ ਰਹੇ, ਠੀਕ ਹੈ, ਛੋਟੇ ਬਾਦਲ ਨਹੀਂ ਨਾ ਸੰਭਲਦਾ ਪਿਆ ਇਹਨਾਂ ਕੋਲੋਂ, ਪਾਰਟੀਬਾਜ਼ੀ 'ਚ ਤੂੰ ਤੂੰ ਮੈਂ ਮੈਂ ਹੋ ਰਹੀ ਹੈ, ਪ੍ਰਧਾਨਗੀ ਛੱਡਣ ਦੀਆਂ ਗੱਲਾਂ ਤੱਕ ਆ ਰਹੀਆਂ ਨੇ। ਅਤੇ ਜਿਹੜੇ ਇੱਕ ਮਨ ਸਾਹਿਬ ਖੜ੍ਹੇ ਹੋਏ ਨੇ, ਠੀਕ ਹੈ, ਬੰਦੇ ਅੱਛੇ ਹੈ, ਗੁੱਡ ਹੈ ਬੰਦੇ, ਅਸੀਂ ਬੰਦੇ ਨਹੀਂ, ਬੰਦਾ ਵਧੀਆ ਵਾ, ਕਿਉਂਕਿ ਇਸ ਇਹ ਏਰੀਏ 'ਚ ਅਕਾਲੀ ਦਲ ਦੀ ਸਿਰਫ ਤੇਰ੍ਹਾਂ ਹਜ਼ਾਰ ਵੋਟ ਹੈ। ਜੇ ਅਸੀਂ ਕਹਿੰਦੇ ਤੇਰ੍ਹਾਂ ਹਜ਼ਾਰ 'ਚ ਉਹਨਾਂ ਨੂੰ ਦਸ ਹਜ਼ਾਰ ਵੀ ਪੈ ਜਾਵੇ ਤਾਂ ਵੀ ਜਿੱਤ ਤਾਂ ਹੈ ਨਹੀਂ ਨੇੜੇ ਉਹਨਾਂ ਨੇੜੇ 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 ਜਿੱਤ ਨੇੜੇ ਨੇੜੇ ਨਹੀਂ ਹੈਗੀ। ਸਿਰਫ ਜਿਹੜੀ ਫਾਈਟ ਹੈ ਸਿਰਫ ਆਸ਼ੂ ਤੇ ਅਰੋੜਾ ਦੀ ਵਿੱਚ ਹੀ ਹੈ।
ਕੀ ਨਾਮ ਹੈ ਸਰ?
ਕਮਲਪ੍ਰੀਤ ਸਿੰਘ ਜੀ।
ਅ, ਕਮਲਪ੍ਰੀਤ ਜੀ, ਇਹ ਦੱਸੋ ਵੀ ਅ, ਕੀ ਲੱਗਦਾ ਆ ਵੀ ਹੁਣ ਅਕਾਲੀ ਦਲ ਲੈ ਜੂਗੀ ਸੀਟ ਜਾਂ ਕਿੱਦਾਂ ਵੀ ਆ?
ਨਹੀਂ ਜੀ, ਸੌ ਪਰਸੈਂਟ ਅਕਾਲੀ ਦਲ ਨਹੀਂ ਲੈ ਕੇ ਜਾ ਸਕਦੀ ਸੀਟ ਜੀ। ਹਾਂਜੀ ਸਰ।
ਹੋਰ ਕੋਈ ਦੱਸੋ, ਕਿਉਂਕਿ ਜਿੱਦਾਂ ਦੇ ਸ਼ਖਸੀਅਤ ਨੇ, ਕਿਉਂਕਿ ਸ਼ਖਸੀਅਤ ਦੀ ਆਪਾਂ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਇਹਨਾਂ ਦੀ ਬੜੀ ਗੱਲਬਾਤ, ਪਰ ਰਾਜਨੀਤੀ ਦੀ ਗੱਲ ਕਰੀਏ ਤੇ ਇੰਨਾ ਤਜਰਬਾ ਨਹੀਂ ਹੈਗਾ ਐਡਵੋਕੇਟ ਸਾਹਿਬ ਨੂੰ, ਤੇ ਕੀ ਲੱਗਦਾ ਵੇ ਕਿੰਨੀ ਕੁ ਵੋਟ ਲੈ ਕੇ ਜਾ ਸਕਦੇ?
ਸਰ, ਵੋਟ ਤਾਂ ਜੀ ਦੇਖੋ, ਜਿਵੇਂ ਭਾਈ ਨੇ ਦੱਸਿਆ ਕਿ ਤੇਰਾਂ ਹਜ਼ਾਰ ਵੋਟ ਆ, ਤੇਰਾਂ ਹਜ਼ਾਰ ਤੋਂ ਅੱਠ ਦਸ ਹਜ਼ਾਰ ਵੋਟ ਲੈ ਵੀ ਜਾਂਦੇ ਨੇ, ਉਹਦੀ ਕੋਈ ਅਹਿਮੀਅਤ ਹੈ ਨਹੀਂ ਗੀ ਇਸ ਚੋਣ ਦੇ ਵਿੱਚ। ਜਾਂ ਵਾ ਨਾ ਕੌਂਸਲਰ ਚੋਣ ਜ਼ੋਨ ਤੇ ਸਮਝ ਆਉਂਦੀ ਹੈ, ਇਹ ਚੋਣ ਦੇ ਵਿੱਚ ਉਹਨਾਂ ਦੀ ਮਤਲਬ ਕਿ ਕਿਸੇ ਹਾਲ 'ਚ ਵੀ ਉਹ ਜਿੱਤ ਨਹੀਂ ਸਕਦੇ। ਜਿੱਤਣ ਦੇ ਆਸ ਭਾਜੀ ਦੋ ਹੀ ਪਾਰਟੀਆਂ ਨੇ, ਦੇ ਵੀਰ ਨੇ ਦੱਸਿਆ, ਉਹੀ ਦੋ ਪਾਰਟੀਆਂ ਦੀ ਆਸ ਨੇ, ਹੋਰ ਕੋਈ ਨਹੀਂ ਜਿੱਤ ਸਕਦਾ ਜੀ ਇੱਥੇ।
ਸਰ, ਕੀ ਸਥਿਤੀ ਆ ਅਕਾਲੀ ਦਲ ਦੀ? ਕੀ ਲੱਗਦਾ ਵੀ ਉੱਨੀ ਤਰੀਕ ਨੂੰ ਹੋਣ ਵਾਲੀ ਜਿਹੜੀ ਚੁਣਾਵ ਨੇ ਤੇ ਉਹਦੇ ਵਿੱਚ ਕਿੰਨੀਆਂ ਕੁ ਵੋਟਾਂ ਅ, ਘੁੰਮਣ ਸਾਹਿਬ ਨੂੰ ਪੈ ਜਾਣਗੀਆਂ ਜਾਂ ਕੀ ਲੱਗਦਾ ਤੁਹਾਨੂੰ?
ਅਕਾਲੀ ਦਲ ਦਾ ਕੈਂਡੀਡੇਟ ਤਾਂ ਬਹੁਤ ਵਧੀਆ ਹੈ, ਵਕੀਲ ਹੈ ਘੁੰਮਣ ਸਾਹਿਬ। ਉਹਨਾਂ ਦੀ ਪਰਫਾਰਮੈਂਸ ਤਾਂ ਪਤਾ ਲੱਗੇਗੀ ਬਾਅਦ ਚੋਂ ਹੀ, ਪਰ ਐਜ਼ ਏ ਹਿਊਮਨ ਬੀਇੰਗ ਤਾਂ ਬਹੁਤ ਵਧੀਆ ਬੰਦੇ ਨੇ।
ਪਾਰਟੀ ਨੂੰ ਵੋਟ ਕਿੰਨੀ ਪੈਂਦੀ ਹੈ ਬਾਅਦ ਚ ਪਤਾ ਲੱਗੇਗਾ, ਕਿਉਂਕਿ ਰੂਲਿੰਗ ਪਾਰਟੀ ਵੀ ਇੱਥੇ ਕੰਟੈਸਟ ਕਰੀ ਕਰਦੀ ਹੈ, ਕਰ ਵੀ ਰਹੀ ਹੈ। ਉਹਨਾਂ ਦੀ ਪਰਫਾਰਮੈਂਸ ਤੇ ਅਕਾਲੀ ਦਲ ਦੀ ਪਿਛਲੀ ਪਰਫਾਰਮੈਂਸ ਤੇ ਹੀ ਡਿਪੈਂਡ ਕਰੇਗਾ ਵੀ ਕਿੱਥੇ ਜਾਂਦਾ ਕੋਈ।
ਜੇ ਗੱਲ ਕਰਿਆ ਜਾਵੇ ਅ, ਜਿਹੜੇ ਪਰ ਉਪਕਾਰ ਸਿੰਘ ਘੁੰਮਣ ਹੈ, ਉਹਨਾਂ ਦੀ ਸ਼ਖਸੀਅਤ ਬਾਰੇ ਗੱਲ ਕੀਤੀ ਜਾਵੇ ਤਾਂ ਉਹ ਦੱਸਦੇ ਨੇ ਵੀ ਲੋਕ ਵੀ ਬਹੁਤ ਵਧੀਆ ਅੱਛੀ ਹੈ, ਪਰ ਜੇ ਪਾਰਟੀ ਅ, ਨੂੰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਇਮੇਜ ਥੋੜੀ ਜਿਹੀ ਡਾਊਨ ਹੈ। ਤੇ ਪਰ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਉੱਨੀ ਤਰੀਕ ਨੂੰ ਅ, ਜਿਹੜੀ ਗੇਂਦ ਹੈਗੀ ਉਹ ਕਿਸ ਪਾਲੇ ਵਿੱਚ ਡਿੱਗਦੀ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.